ਪਿਆਰੇ ਵਿਦਿਆਰਥੀਓ, ਮੈਂ ਹਰਜਿੰਦਰ ਸਿੰਘ, ਐਸਐਸ ਮਾਸਟਰ, ਸਰਕਾਰੀ ਹਾਈ ਸਕੂਲ ਰਾਏਪੁਰ ਪੀਰ ਬਖਸ਼ਵਾਲਾ, ਜ਼ਿਲ੍ਹਾ ਕਪੂਰਥਲਾ, ਤੁਹਾਡਾ ਸਵਾਗਤ ਕਰਦਾ ਹਾਂ। ਅੱਜ ਅਸੀਂ ਸੱਤਵੀਂ ਜਮਾਤ ਦਾ ਜੋ ਪਾਠ ਹੈ ਲੋਕਤੰਤਰ ਸੰਸਥਾਤਮਕ ਪ੍ਰਤੀਨਿਧਤਾ ਭਾਗ ਦੋ, ਉਹਦੇ ਬਾਰੇ ਪੜਾਂਗੇ। ਅਸੀਂ ਪਿਛਲੀ ਵੀਡੀਓ ਦੇ ਵਿੱਚ ਅੱਧਾ ਪਾਠ ਜਿਹੜਾ ਭਾਗ ਇੱਕ ਦੇ ਵਿੱਚ ਅਸੀਂ ਦੇਖ ਲਿਆ ਸੀ। ਹੁਣ ਅਸੀਂ ਉਸ ਤੋਂ ਅੱਗੇ ਸਟਾਰਟ ਕਰਾਂਗੇ। ਜਿੱਦਾਂ ਅਸੀਂ ਪਿੱਛੇ ਦੇਖਿਆ, ਲੋਕਤੰਤਰ ਦਾ ਆਧਾਰ ਤਿੰਨ ਸੰਸਥਾਵਾਂ ਨੇ। ਇੱਕ ਹੈ ਸਰਵ ਵਿਆਪਕ ਬਾਲਗ ਮਤ ਅਧਿਕਾਰ, ਦੂਸਰਾ ਹੈ ਚੋਣਾਂ ਤੇ ਤੀਸਰਾ ਸੀ ਰਾਜਨੀਤਿਕ ਦਲ। ਪਹਿਲੀਆਂ ਦੋ ਦੇ ਬਾਰੇ ਅਸੀਂ ਪਿਛਲੀ ਵੀਡੀਓ ਦੇ ਵਿੱਚ ਦੇਖ ਲਿਆ। ਅੱਜ ਅਸੀਂ ਹੁਣ ਤੀਸਰਾ ਜਿਹੜਾ ਰਾਜਨੀਤਿਕ ਦਲ ਹੈ, ਉਹਦੇ ਬਾਰੇ ਅਸੀਂ ਦੇਖਾਂਗੇ। ਹੁਣ ਰਾਜਨੀਤਿਕ ਦਲ ਹੁੰਦਾ ਕੀ ਹੈ, ਉਹਦਾ ਅਰਥ ਅਸੀਂ ਸਮਝਣਾ। ਹੁਣ ਲੋਕਾਂ ਦਾ ਅਜਿਹਾ ਸਮੂਹ ਹੈ ਜਿਨ੍ਹਾਂ ਦੀ ਦੇਸ਼ ਦੇ ਰਾਜਨੀਤਿਕ ਮੁੱਦਿਆਂ ਬਾਰੇ ਇੱਕੋ ਜਿਹੀ ਰਾਏ ਜਾਂ ਵਿਚਾਰਧਾਰਾ ਹੁੰਦੀ ਹੈ। ਇਸ ਦਾ ਉਦੇਸ਼ ਰਾਜਨੀਤਿਕ ਸ਼ਕਤੀ ਗ੍ਰਹਿਣ ਕਰਨਾ ਹੁੰਦਾ ਹੈ। ਹੁਣ ਰਾਜਨੀਤਿਕ ਦਲ ਦੇ ਅਸੀਂ ਕੰਮ ਦੇਖਦੇ ਹਾਂ ਕਿ ਇਹ ਕੰਮ ਕੀ ਕੀ ਕਰਦੇ ਨੇ। ਸਭ ਤੋਂ ਪਹਿਲਾਂ ਚੋਣਾਂ ਲੜਨਾ। ਚੋਣਾਂ ਦੇ ਵਿੱਚ ਆਪਣੇ ਉਮੀਦਵਾਰ ਉਤਾਰਦੇ ਨੇ, ਚੋਣਾਂ ਜਿੱਤਦੇ ਨੇ ਤੇ ਸਰਕਾਰ ਬਣਾਉਣ ਦਾ ਕੰਮ ਕਰਦੇ ਨੇ। ਦੂਸਰਾ, ਜਨਤਾ ਨੂੰ ਰਾਸ਼ਟਰੀ ਮੁੱਦਿਆਂ ਤੋਂ ਜਾਣੂ ਕਰਵਾਉਣਾ। ਤੀਸਰਾ, ਲੋਕਮਤ ਨੂੰ ਆਪਣੇ ਹੱਕ ਵਿੱਚ ਕਰਨਾ। ਚੌਥਾ, ਸਰਕਾਰ ਚਲਾਉਣਾ। ਪੰਜਵਾਂ, ਵਿਰੋਧੀ ਧਿਰ ਦੀ ਭੂਮਿਕਾ ਨਿਭਾਉਣਾ। ਜਦੋਂ ਇਹ ਵੋਟਾਂ ਵਿੱਚ ਹਾਰ ਜਾਂਦੇ ਨੇ, ਕੋਈ ਦੂਸਰਾ ਰਾਜਨੀਤਿਕ ਦਲ ਸਰਕਾਰ ਬਣਾ ਲੈਂਦਾ ਤੇ ਫਿਰ ਇਹ ਵਿਰੋਧੀ ਧਿਰ ਦੇ ਵਿੱਚ ਬੈਠ ਕੇ ਉਸ ਸਰਕਾਰ ਦੀਆਂ ਜਿਹੜੇ ਕੰਮ ਨੇ ਉਹਨਾਂ ਨੂੰ ਦੇਖਦੇ ਨੇ। ਤੇ ਛੇਵਾਂ ਕੰਮ ਹੈ ਸਰਕਾਰ ਦੀਆਂ ਨੀਤੀਆਂ ਦੀ ਆਲੋਚਨਾ ਕਰਨਾ। ਕੋਈ ਸਰਕਾਰ ਨੂੰ ਮਾੜਾ ਕੋਈ ਕੰਮ ਕਰਨ ਨਹੀਂ ਦਿੰਦੇ, ਉਹਨੂੰ ਰੋਕਦੇ ਨੇ ਜੇਕਰ ਕੋਈ ਮਾੜੀ ਮਾੜਾ ਕਾਨੂੰਨ ਬਣਾਉਂਦੀ ਹੈ ਸਰਕਾਰ। ਤੇ ਇਸ ਤਰੀਕੇ ਨਾਲ ਰਾਜਨੀਤਿਕ ਦਲ ਇਹ ਕੰਮ ਸਾਰੇ ਕਰਦੇ ਆ। ਹੁਣ ਭਾਰਤ ਵਿੱਚ ਅਸੀਂ ਦੇਖਣਾ ਹੈ ਕਿ ਰਾਜਨੀਤਿਕ ਦਲ ਕਿੰਨੀ ਤਰ੍ਹਾਂ ਦੇ ਨੇ। ਮੇਨ ਜਿਹੜਾ ਉਹ ਹੈ ਦੋ ਤਰ੍ਹਾਂ, ਇੱਕ ਰਾਸ਼ਟਰੀ ਦਲ ਹੁੰਦੇ ਨੇ, ਇੱਕ ਖੇਤਰੀ ਦਲ ਹੁੰਦੇ ਨੇ। ਜਿਸ ਰਾਜਨੀਤਿਕ ਦਲ ਦਾ ਪ੍ਰਭਾਵ ਪੂਰੇ ਦੇਸ਼ ਦੇ ਵਿੱਚ ਹੋਵੇ, ਉਹ ਆਪਣੇ ਸਾਰੇ ਦੇਸ਼ ਦੇ ਵਿੱਚ ਆਪਣੇ ਉਮੀਦਵਾਰ ਉਤਾਰੇ, ਉੱਥੇ ਇਲੈਕਸ਼ਨ ਲੜਦਾ ਹੈ, ਤੇ ਉਹਨੂੰ ਰਾਸ਼ਟਰੀ ਦਲ ਕਿਹਾ ਜਾਂਦਾ ਹੈਗਾ।
ਤੇ ਜਿਸ ਦਲ ਦਾ ਪ੍ਰਭਾਵ ਇੱਕ ਜਾਂ ਦੋ ਰਾਜਾਂ ਤੱਕ ਹੀ ਸੀਮਤ ਹੋਵੇ, ਉਹਨੂੰ ਖੇਤਰੀ ਦਲ ਕਿਹਾ ਜਾਂਦਾ ਹੈ। ਹੁਣ ਅਸੀਂ ਅੱਗੋਂ ਦੇਖਾਂਗੇ ਇੱਕ ਇੱਕ ਜਿਹੜਾ ਇੱਕ ਰਾਸ਼ਟਰੀ ਦਲ, ਇੱਕ ਖੇਤਰੀ ਦਲ ਦੇ ਬਾਰੇ ਆਪਾਂ ਪੜ੍ਹਨਾਗਾ। ਹੁਣ ਰਾਸ਼ਟਰੀ ਦਲ ਜਿਹੜਾ ਉਹ ਹੈ ਇੰਡੀਅਨ ਨੈਸ਼ਨਲ ਕਾਂਗਰਸ, ਜਿਹਨੂੰ ਅਸੀਂ ਕਾਂਗਰਸ ਪਾਰਟੀ ਸ਼ਾਰਟ ਦੇ ਵਿੱਚ ਕਹਿ ਲੈਂਦੇ ਹਾਂ। ਇਹ ਇੱਕ ਰਾਸ਼ਟਰੀ ਦਲ ਹੈ। ਇਹਦੇ ਉਮੀਦਵਾਰ ਸਾਰੇ ਦੇਸ਼ ਦੇ ਵਿੱਚ ਖੜੇ ਹੁੰਦੇ ਨੇ ਹਰ ਇੱਕ ਇਲੈਕਸ਼ਨ ਦੇ ਵਿੱਚ। ਇਹਦਾ ਪ੍ਰਭਾਵ ਪੂਰੇ ਦੇਸ਼ ਦੇ ਵਿੱਚ ਹੈ, ਇਸ ਕਰਕੇ ਇਹਨੂੰ ਰਾਸ਼ਟਰੀ ਦਲ ਹੋਣ ਦਾ ਮਾਣ ਮਿਲਿਆ ਹੋਇਆ। ਇਹ ਭਾਰਤ ਦਾ ਸਭ ਤੋਂ ਪੁਰਾਣਾ ਰਾਜਨੀਤਿਕ ਦਲ ਹੈ। ਸਭ ਤੋਂ ਪਹਿਲਾਂ ਇੱਥੇ ਇਹੀ ਪਾਰਟੀ ਜਿਹੜੀ ਆ ਉਹ ਬਣੀ ਸੀ। ਇਹਦੀ ਸਥਾਪਨਾ ਅਠਾਰਾਂ ਸੌ ਪਚਾਸੀ ਈਸਵੀ ਦੇ ਵਿੱਚ ਹੋਈ ਸੀ ਤੇ ਇਹਨੇ ਇਹਦੇ ਜਿਹੜੇ ਨੇਤਾ ਸੀ ਕਾਂਗਰਸ ਦੇ, ਉਹਨਾਂ ਨੇ ਭਾਰਤ ਦੀ ਆਜ਼ਾਦੀ ਦੇ ਲਈ ਕਾਫੀ ਜਦੋਜਹਿਦ ਕੀਤੀ ਸੀ। ਭਾਰਤ ਨੂੰ ਆਜ਼ਾਦੀ ਦਿਵਾਉਣ ਦੇ ਵਿੱਚ ਆਪਣਾ ਕਾਫੀ ਯੋਗਦਾਨ ਪਾਇਆ ਸੀ। ਤੇ ਇਹਦਾ ਇਸ ਪਾਰਟੀ ਦਾ ਜਿਹੜਾ ਚੋਣ ਨਿਸ਼ਾਨ ਹੈ ਉਹ ਪੰਜਾ ਹੈ। ਤੇ ਹੁਣ ਜਿਹੜੇ ਇਸ ਪਾਰਟੀ ਦੇ ਪ੍ਰਧਾਨ ਨੇ ਉਹ ਮਲਿਕ ਅਰਜੁਨ ਖੜਗੇ ਜੀ ਨੇ। ਇੰਡੀਅਨ ਨੈਸ਼ਨਲ ਕਾਂਗਰਸ ਦੇ ਪ੍ਰੋਗਰਾਮ ਤੇ ਨੀਤੀਆਂ ਕੀ ਨੇ ਜਾਂ ਮੇਨ ਇਹਨਾਂ ਦਾ ਉਦੇਸ਼ ਕੀ ਹੈ ਇਸ ਪਾਰਟੀ ਨੂੰ ਬਣਾਉਣ ਦਾ? ਪਹਿਲਾ, ਅਮੀਰੀ ਗਰੀਬੀ ਦੇ ਅੰਤਰ ਨੂੰ ਘੱਟ ਕਰਨਾ। ਦੂਸਰਾ, ਧਰਮ ਦੇ ਆਧਾਰ ਤੇ ਕਿਸੇ ਨਾਲ ਵਿਤਕਰਾ ਨਾ ਕਰਨਾ। ਤੀਸਰਾ, ਖੇਤੀਬਾੜੀ ਦਾ ਵਿਕਾਸ ਕਰਨਾ। ਚੌਥਾ, ਨੌਜਵਾਨਾਂ ਨੂੰ ਰੁਜ਼ਗਾਰ ਦੇ ਮੌਕੇ ਪ੍ਰਦਾਨ ਕਰਨਾ। ਪੰਜਵਾਂ, ਸ਼ਾਂਤਮਈ ਵਿਦੇਸ਼ ਨੀਤੀ ਤੇ ਛੇਵਾਂ, ਵਿਦੇਸ਼ੀ ਵਪਾਰ ਵਿੱਚ ਵਾਧਾ ਕਰਨਾ। ਇਹ ਸਾਰੇ ਮੁੱਖ ਉਦੇਸ਼ ਨੇ ਇਸ ਪਾਰਟੀ ਦੇ। ਹੁਣ ਅਸੀਂ ਗੱਲ ਕਰਦੇ ਹਾਂ ਖੇਤਰੀ ਦਲ ਦੀ। ਪੰਜਾਬ ਦਾ ਇੱਕ ਖੇਤਰੀ ਦਲ ਹੈ ਸ਼੍ਰੋਮਣੀ ਅਕਾਲੀ ਦਲ। ਇਹਦੀ ਸਥਾਪਨਾ ਉੱਨੀ ਸੌ ਵੀਹ ਦੇ ਵਿੱਚ ਕੀਤੀ ਗਈ ਸੀ। ਇਹਦੀ ਸਥਾਪਨਾ ਦਾ ਕਾਰਨ ਸੀ ਗੁਰਦੁਆਰਿਆਂ ਨੂੰ ਮਹੰਤਾਂ ਤੋਂ ਆਜ਼ਾਦ ਕਰਾਉਣਾ, ਇਸ ਲਈ ਇਹਦਾ ਸਥਾਪਨਾ ਕੀਤੀ ਗਈ ਸੀ। ਤੇ ਇਹਦਾ ਜਿਹੜਾ ਚੋਣ ਨਿਸ਼ਾਨ ਹੈ ਉਹ ਹੈ ਤੱਕੜੀ। ਤੇ ਪ੍ਰਕਾਸ਼ ਸਿੰਘ ਬਾਦਲ ਇਹਨਾਂ ਦੇ ਜਿਹੜੇ ਮੁੱਖ ਮੰਤਰੀ ਨੇ, ਕਾਫੀ ਸਮਾਂ ਰਹਿ ਚੁੱਕੇ ਨੇ। ਤੇ ਇਹਦੇ ਜਿਹੜੇ ਨੇ ਸ਼੍ਰੋਮਣੀ ਅਕਾਲੀ ਦਲ ਦੇ ਉਦੇਸ਼ ਨੇ ਉਹ ਸੀ ਕਿ ਗੁਰਮਤਿ ਰਹਿਤ ਮਰਿਆਦਾ ਦਾ ਪ੍ਰਚਾਰ ਕਰਨਾ, ਗੁਰਦੁਆਰਿਆਂ ਦੇ ਪ੍ਰਬੰਧ ਵਿੱਚ ਸੁਧਾਰ ਕਰਨਾ, ਨਿਆਂ ਰਾਹੀਂ ਆਰਥਿਕ ਪ੍ਰਬੰਧ ਕਰਨਾ, ਜਾਤ ਪਾਤ ਦੇ ਭੇਦ ਨੂੰ ਦੂਰ ਕਰਨਾ ਅਤੇ ਅਨਪੜ੍ਹਤਾ ਨੂੰ ਦੂਰ ਕਰਨਾ। ਇਹ ਸ਼੍ਰੋਮਣੀ ਅਕਾਲੀ ਦਲ ਦੇ ਮੁੱਖ ਉਦੇਸ਼ ਸੀ।
ਇਸ ਤੋਂ ਬਾਅਦ ਚ ਹੁਣ ਅਸੀਂ ਦੇਖਦੇ ਹਾਂ ਕਿ ਵਿਰੋਧੀ ਦਲ ਦੀ ਭੂਮਿਕਾ, ਕਿਉਂਕਿ ਅਸੀਂ ਇੱਕ ਦੇਖਦੇ ਹਾਂ ਜਦੋਂ ਕੋਈ ਚੋਣ ਜਿੱਤ ਲੈਂਦਾ ਰਾਜਨੀਤਿਕ ਦਲ, ਉਹ ਇੱਕ ਸੱਤਾਧਾਰੀ ਦਲ ਬਣ ਜਾਂਦਾ, ਉਹ ਪੂਰਾ ਸ਼ਾਸਨ ਚਲਾਉਂਦਾ ਹੈਗਾ ਤੇ ਉਸ ਦੇ ਵਿਰੁੱਧ ਜਿਹੜਾ ਖੜਾ ਹੋਇਆ ਹੁੰਦਾ ਹੈ ਉਹ ਇੱਕ ਵਿਰੋਧੀ ਦਲ ਦੀ ਭੂਮਿਕਾ ਨਿਭਾਉਂਦਾ ਹੈ। ਇਹਦਾ ਵਿਰੋਧੀ ਦਲ ਦਾ ਬਹੁਤ ਵੱਡਾ ਰੋਲ ਹੈ ਸਰਕਾਰ ਨੂੰ ਵਧੀਆ ਕੰਮ ਕਰਾਉਣ ਦੇ ਵਿੱਚ। ਹੁਣ ਉਹੀ ਦੇਖਣਾ ਆਪਾਂ ਕਿ ਵਿਰੋਧੀ ਦਲ ਕਿਹੜੇ-ਕਿਹੜੇ ਕੰਮ ਕਰਦਾ। ਪਹਿਲਾ, ਸਰਕਾਰ ਦੀ ਆਲੋਚਨਾ ਕਰਨਾ। ਇਹ ਬੜੀ ਆਪਣੀ ਤਿੱਖੀ ਨਜ਼ਰ ਦੇ ਨਾਲ ਦੇਖਦਾ ਕੋਈ ਵੀ ਕਾਨੂੰਨ ਬਣਾਉਣਾ ਜਾਂ ਕੋਈ ਨੀਤੀ ਬਣਾਉਂਦੀ ਹੈ ਸਰਕਾਰ, ਕੀ ਉਹਦੇ ਵਿੱਚ ਕੋਈ ਕਮੀ ਹੈ, ਤੇ ਉਹ ਉਸ ਕਮੀ ਦੀ ਫਿਰ ਆਲੋਚਨਾ ਕਰਦਾ ਹੈ। ਤੇ ਸਰਕਾਰ ਦੇ ਨਾਲ ਦੂਸਰਾ ਕੰਮ ਇਹਦਾ ਸਹਿਯੋਗ ਕਰਨਾ। ਹੁਣ ਇਹ ਨਹੀਂ ਕਿ ਸਿਰਫ ਇਹਨੇ ਆਲੋਚਨਾ ਹੀ ਕਰਨੀ ਹੈ, ਜੇਕਰ ਕੋਈ ਸਰਕਾਰ ਕੋਈ ਚੰਗਾ ਕੰਮ ਵੀ ਕਰਦੀ ਹੈ ਤੇ ਫਿਰ ਉਹਦੇ ਨਾਲ ਇਹ ਸਹਿਯੋਗ ਵੀ ਕਰਦਾ ਹੈ। ਤੀਸਰਾ, ਸਰਕਾਰ ਨੂੰ ਤਾਨਾਸ਼ਾਹ ਬਣਨ ਤੋਂ ਰੋਕਣਾ, ਕਿ ਸਰਕਾਰ ਆਪਣੀ ਮਰਜ਼ੀ ਨਹੀਂ ਕੋਈ ਕਰ ਸਕਦੀ, ਉਹਦੀ ਨਿਗਾਹ ਦੇ ਵਿੱਚ ਹੁੰਦਾ ਕਿ ਇੱਕ ਵਿਰੋਧੀ ਦਲ ਹੈ ਜਿਹੜਾ ਉਹ ਮੇਰੀਆਂ ਨੀਤੀਆਂ ਨੂੰ ਦੇਖ ਰਿਹਾ ਤੇ ਇਸ ਕਰਕੇ ਉਹ ਲੋਕਾਂ ਦੇ ਅਨੁਸਾਰ ਹੀ ਕਾਨੂੰਨ ਬਣਾਉਂਦੀ ਹੈ। ਚੌਥਾ, ਸਰਕਾਰ ਦੀਆਂ ਕਮੀਆਂ ਉਜਾਗਰ ਕਰਨਾ। ਲੋਕਾਂ ਨੂੰ ਦੱਸਦੇ ਹੈ ਕਿ ਸਰਕਾਰ ਦੇ ਵਿੱਚ ਕਿਹੜੀਆਂ-ਕਿਹੜੀਆਂ ਕਮੀਆਂ ਨੇ। ਪੰਜਵਾਂ, ਲੋਕਾਂ ਨੂੰ ਰਾਜਨੀਤਿਕ ਸਿੱਖਿਆ ਦੇਣਾ। ਵਿਰੋਧੀ ਦਲ ਆਪਣੀਆਂ ਸੰਸਥਾਵਾਂ ਦੇ ਰਾਹੀਂ ਭਾਸ਼ਣ ਦੇ ਕੇ ਲੋਕਾਂ ਨੂੰ ਕਈ ਹੋਰ ਤਰੀਕਿਆਂ ਦੇ ਨਾਲ ਰਾਜਨੀਤਿਕ ਸਿੱਖਿਆ ਦਿੰਦੇ ਆ। ਛੇਵਾਂ, ਜਨਤਕ ਸ਼ਿਕਾਇਤਾਂ ਨੂੰ ਪ੍ਰਗਟ ਕਰਨਾ, ਕਿ ਜਦੋਂ ਜਨਤਾ ਦੀ ਕੋਈ ਸ਼ਿਕਾਇਤ ਹੁੰਦੀ ਹੈ ਸਰਕਾਰ ਦੇ ਪ੍ਰਤੀ ਤੇ ਉਹ ਅੱਗੇ ਹੋ ਕੇ ਵਿਰੋਧੀ ਦਲ ਜਿਹੜਾ ਉਹ ਪ੍ਰਗਟ ਕਰਦਾ ਹੈ। ਸੱਤਵਾਂ, ਕਾਨੂੰਨ ਬਣਾਉਣ ਵਿੱਚ ਭੂਮਿਕਾ, ਕਿ ਜਦੋਂ ਸਰਕਾਰ ਨੇ ਕਾਨੂੰਨ ਬਣਾਉਣਾ ਹੁੰਦਾ ਤੇ ਵਿਰੋਧੀ ਦਲ ਨੂੰ ਵੀ ਉਹਦੇ ਵਿੱਚ ਸ਼ਾਮਲ ਕਰ ਲਿਆ ਜਾਂਦਾ ਹੈਗਾ। ਅੱਠਵਾਂ, ਬਦਲਵੀਂ ਸਰਕਾਰ ਦਾ ਪ੍ਰਬੰਧ ਕਰਨਾ, ਕਿ ਜੇਕਰ ਕਿਸੇ ਕਾਰਨ ਕਰਕੇ ਸਰਕਾਰ ਟੁੱਟ ਜਾਂਦੀ ਹੈ ਤਾਂ ਇਹ ਜਿਹੜਾ ਵਿਰੋਧੀ ਦਲ ਹੈ ਉਹ ਬਦਲਵੀਂ ਸਰਕਾਰ ਦਾ ਪ੍ਰਬੰਧ ਕਰਦਾ, ਆਪਣੇ ਆਪ ਨੂੰ ਸਾਹਮਣੇ ਪੇਸ਼ ਕਰਦਾ ਕਿ ਹਾਂਜੀ ਸਰਕਾਰ ਬਣਾਉਣੀ ਆ। ਇਸ ਤਰੀਕੇ ਨਾਲ ਵਿਰੋਧੀ ਦਲ ਦੀ ਬਹੁਤ ਮਹੱਤਵਪੂਰਨ ਜਿਹੜਾ ਉਹ ਭੂਮਿਕਾ ਹੈ। ਅੰਤ ਦੇ ਵਿੱਚ ਅਸੀਂ ਹੁਣ ਦੇਖਦੇ ਹਾਂ ਇੱਕ ਗਠਬੰਧਨ ਵਾਲੀ ਜਾਂ ਬਹੁਦਲੀ ਸਰਕਾਰ। ਇਹ ਕੀ ਹੁੰਦੀ ਹੈ? ਜਦੋਂ ਆਮ ਚੋਣਾਂ ਦੌਰਾਨ ਕਿਸੇ ਵੀ ਦਲ ਨੂੰ ਬਹੁਮਤ ਪ੍ਰਾਪਤ ਨਾ ਹੋਵੇ ਤਾਂ ਸਭ ਤੋਂ ਵੱਧ ਸੀਟਾਂ ਪ੍ਰਾਪਤ ਕਰਨ ਵਾਲੇ ਦਲ ਨੂੰ ਸਰਕਾਰ ਬਣਾਉਣ ਲਈ ਦੂਜੇ ਰਾਜਨੀਤਿਕ ਦਲਾਂ ਦੀ ਸਹਾਇਤਾ ਤੇ ਸਹਿਯੋਗ ਦੀ ਲੋੜ ਪੈਂਦੀ ਹੈ।
ਕਈ ਦਲਾਂ ਦੇ ਪ੍ਰਤੀਨਿਧਾਂ ਤੋਂ ਬਣੀ ਸਰਕਾਰ ਨੂੰ ਬਹੁਦਲੀ ਸਰਕਾਰ ਕਿਹਾ ਜਾਂਦਾ ਹੈ। ਪਹਿਲੀ ਵਾਰ ਜਿਹੜੀ ਹੈ ਇਹ ਬਹੁਦਲੀ ਸਰਕਾਰ ਹੈ, ਉਹ ਛੇਵੀਂ ਲੋਕ ਸਭਾ ਚੋਣਾਂ ਵਿੱਚ ਉੱਨੀ ਸੌ ਸਤੱਤਰ ਦੇ ਵਿੱਚ ਬਣੀ ਸੀਗੀ। ਉਦੋਂ ਕਿਸੇ ਵੀ ਪਾਰਟੀ ਨੂੰ ਬਹੁਮਤ ਵਾਲੀਆਂ ਸੀਟਾਂ ਜਿਹੜੀਆਂ ਇਹਨਾਂ ਨਹੀਂ ਮਿਲੀਆਂ ਸੀ, ਇਸ ਕਰਕੇ ਫਿਰ ਉਹਨਾਂ ਨੇ ਆਪਸ ਦੇ ਵਿੱਚ ਕੁਝ ਦਲਾਂ ਨੇ ਮਿਲ ਕੇ ਸਰਕਾਰ ਬਣਾਈ ਸੀ। ਅੰਤ ਦੇ ਵਿੱਚ ਹੁਣ ਅਸੀਂ ਦੇਖਦੇ ਹਾਂ ਕਿ ਤੁਸੀਂ ਹੁਣ ਤੱਕ ਕਿੰਨੀ ਕੁ ਆਪਣੀ ਜਾਣਕਾਰੀ ਹਾਸਲ ਕੀਤੀ ਹੈ। ਕੁਝ ਕੁਐਸਚਨ ਨੇ, ਉਹਨਾਂ ਦੇ ਆਨਸਰ ਤੁਸੀਂ ਫਿਰ ਦੇਣੇ ਨੇ। ਪਹਿਲਾ, ਕਾਂਗਰਸ ਪਾਰਟੀ ਦੀ ਸਥਾਪਨਾ ਕਦੋਂ ਹੋਈ ਸੀ? ਇਹਦਾ ਸਹੀ ਆਨਸਰ ਹੈ ਅਠਾਰਾਂ ਸੌ ਪਚਾਸੀ ਈਸਵੀ। ਦੂਸਰਾ, ਸ਼੍ਰੋਮਣੀ ਅਕਾਲੀ ਦਲ ਦੀ ਸਥਾਪਨਾ ਕਦੋਂ ਹੋਈ ਸੀ? ਇਹਦਾ ਸਹੀ ਆਨਸਰ ਹੈ ਉੱਨੀ ਸੌ ਵੀਹ ਈਸਵੀ। ਤੀਸਰਾ, ਭਾਰਤ ਵਿੱਚ ਪਹਿਲੀ ਵਾਰ ਗਠਬੰਧਨ ਸਰਕਾਰ ਕਦੋਂ ਬਣੀ ਸੀ? ਇਹਦਾ ਸਹੀ ਆਨਸਰ ਹੈ ਉੱਨੀ ਸੌ ਸਤੱਤਰ ਈਸਵੀ। ਚੌਥਾ, ਅਕਾਲੀ ਦਲ ਦਾ ਚੋਣ ਨਿਸ਼ਾਨ ਕੀ ਹੈ? ਸਹੀ ਆਨਸਰ ਇਹਦਾ ਤੱਕੜੀ। ਗੁਰਦੁਆਰਿਆਂ ਨੂੰ ਮਹੰਤਾਂ ਤੋਂ ਆਜ਼ਾਦ ਕਰਵਾਉਣ ਲਈ ਕਿਹੜੀ ਪਾਰਟੀ ਹੋਂਦ ਵਿੱਚ ਆਈ ਸੀ? ਇਹਦਾ ਸਹੀ ਆਨਸਰ ਹੈ ਅਕਾਲੀ ਦਲ। ਮੈਨੂੰ ਉਮੀਦ ਹੈ ਕਿ ਤੁਹਾਨੂੰ ਅੱਜ ਦੇ ਪੜ੍ਹਾਏ ਹੋਏ ਇਸ ਵਿਸ਼ੇ ਦੇ ਬਾਰੇ ਕਾਫੀ ਜਾਣਕਾਰੀ ਪ੍ਰਾਪਤ ਹੋ ਗਈ ਹੋਣੀ ਹੈ। ਧੰਨਵਾਦ।